ਨਸ਼ਾ ਤਸਕਰਾਂ ਦੀ ਹੁਣ ਖੈਰ ਨਹੀਂ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਾਲੂ ਕੀਤੀ ਗਈ ਹੈ, ਜਿਸ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਤਸਵੀਰਾਂ ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਦੇ ਪਿੰਡ ਡਾਂਡੀਆਂ ਸਾਂਸੀਆਂ ਤੋਂ ਸਾਹਮਣੇ ਆਈਆਂ ਨੇ, ਜਿਹੜਾ ਕਿ ਇਹ ਇੱਕ ਬਦਨਾਮ ਇਲਾਕਾ ਮੰਨਿਆ ਜਾਂਦਾ ਹੈ, ਜਿੱਥੇ ਕਿ ਨਸ਼ਾ ਤਸਕਰਾਂ ਦੀ ਗੈਰ ਕਾਨੂੰਨੀ ਪ੍ਰਾਪਰਟੀ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਤਾਂ ਜਦੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤਾ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਇਹਨਾਂ ਦੇ ਵੱਲੋਂ ਜਿਹੜਾ ਅ, ਘਰ ਜਿਹੜਾ ਗੈਰ ਕਾਨੂੰਨੀ ਜਿਹੜਾ ਘਰ ਬਣਾਇਆ ਉਹ ਨਹੀਂ ਛੱਡਿਆ ਗਿਆ, ਤਾਂ ਹੁਣ ਸਾਡੇ ਵੱਲੋਂ ਪੀਲਾ ਪੰਜਾ ਜਿਹੜਾ ਉਹ ਚਲਾਇਆ ਜਾ ਰਿਹਾ।
ਤੋ ਇੱਕ ਇੱਕ ਜਿਹੜਾ ਹੈਗਾ ਸਾਨੂੰ ਡੀਸੀ ਗੁਰਦਾਸਪੁਰ ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਦਾ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ। ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ। ਤਾਂ they are very notorious smuggler. ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ duty magistrate we along with D S P Sahib, S P ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ ਸਾਰੇ?
ਹਾਂਜੀ ਹਾਂਜੀ।
ਜੇਲ੍ਹਾਂ 'ਚ ਬੰਦ ਨੇ, ਕਿੰਨੇ ਬੰਦ ਨੇ?
ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਕਿ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ।
ਸਰ, ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ ਕਿੰਨੇ ਮਕਾਨ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ?
ਕਿੰਨੇ ਲੋਕਾਂ ਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਜੀ।
ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਜੀ।
ਸਾਰੇ ਨਸ਼ੇ ਦੇ ਕ੍ਰਿਮੀਨਲ ਸਾਰੇ ਨਸ਼ੇ ਵਾਲੇ ਜੀ।
ਹਾਂ।
ਦੇਖੋ ਜੀ ਅ, ਦੇਖੋ ਜੀ, ਇਹਦੇ ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਹੈ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with the N D P S Act, along with the heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ ਚ ਬੰਦੇ ਹੈਗੇ।
ਹਾਂ।
ਇਹਦੇ ਵਿੱਚ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਤੇ
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੂੰ ਤੁਹਾਨੂੰ ਇਨਫੋਰਮੇਸ਼ਨ ਦਿੱਤੀ, it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ, ਉਹ ਵੀ ਨਜਾਇਜ਼
ਜੀ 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 ਬਿਲਕੁਲ ਨਜਾਇਜ਼ ਹੈ ਜੀ। ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ, ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਤੋਂ ਲੈ ਸਕਦੇ ਹੋ।
ਮਹਿਲਾ ਵੀ ਸ਼ਾਮਲ ਹੈ?
Thank you ਜੀ, thank you.